ਪੰਜਾਬ ਦੀ ਕੈਬਨਿਟ ਵਿੱਚ ਹੋਇਆ ਵੱਡਾ ਫੇਰਬਦਲ, ਮੁੱਖ ਮੰਤਰੀ ਭਗਵੰਤ ਮਾਨ ਨੇ ਦੇ ਦਿੱਤੀ ਮਨਜ਼ੂਰੀ। ਜੋ ਪੰਜਾਬ ਦੇ ਮੰਤਰੀਆਂ ਦੇ ਵਿਭਾਗ ਬਦਲ ਦਿੱਤੇ ਗਏ ਨੇ, ਸੰਜੀਵ ਅਰੋੜਾ ਪਾਵਰਫੁਲ ਮੰਤਰੀ ਬਣੇ ਨੇ ਤੇ ਇੱਕ ਮੰਤਰੀ ਦੀ ਛੁੱਟੀ ਹੋ ਗਈ ਹੈ। ਉਹ ਕਿਹੜਾ ਮੰਤਰੀ ਹੈ ਜਿਸ ਦੀ ਛੁੱਟੀ ਕਰਵਾ ਦਿੱਤੀ ਗਈ ਹੈ? ਮੰਤਰੀ ਮੰਡਲ ਦੇ ਵਿੱਚੋਂ ਉਸ ਦੇ ਕੋਲੋਂ ਵਿਭਾਗ ਵਾਪਸ ਲੈ ਲਏ ਗਏ ਨੇ ਤੇ ਹੁਣ ਉਸ ਨੂੰ ਮੰਤਰੀ ਮੰਡਲ ਵਿੱਚੋਂ ਬਾਹਰ ਕਰਨ ਦੀ ਤਿਆਰੀ ਹੋ ਰਹੀ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਪੰਜਾਬ ਦੇ ਵਿੱਚ ਜੋ ਮੰਤਰੀ ਮੰਡਲ ਦਾ ਫੇਰ ਬਦਲ ਹੋਇਆ ਹੈ, ਉਹਨਾਂ ਦੇ ਵਿਭਾਗ ਬਦਲੇ ਗਏ ਨੇ, ਜੋ ਅੱਜ ਰਾਜਪਾਲ ਦੇ ਵੱਲੋਂ ਵਿਭਾਗੀ ਫੇਰ ਬਦਲ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਪਾਵਰਫੁਲ ਮੰਤਰੀ ਬਣ ਗਏ ਨੇ ਸੰਜੀਵ ਅਰੋੜਾ। ਸੰਜੀਵ ਅਰੋੜਾ ਜਿਨ੍ਹਾਂ ਨੇ ਲੁਧਿਆਣਾ ਪੱਛਮੀ ਤੋਂ ਜਿੱਤ ਦਰਜ ਕੀਤੀ ਤੇ ਉਸ ਸਮੇਂ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਗਿਆ। ਅੱਜ ਉਹਨਾਂ ਨੂੰ ਪੰਜਾਬ ਦਾ ਅਹਿਮ ਵਿਭਾਗ ਦਿੱਤਾ ਗਿਆ ਹੈ, ਜਿਹੜਾ ਕਿ ਮੁੱਖ ਮੰਤਰੀ ਦੇ ਨਾਲ ਸੰਜੀਵ ਅਰੋੜਾ ਹੁਣ ਬੈਠਣਗੇ। ਜੋ ਕਾਂਗਰਸ ਸਰਕਾਰ ਸਮੇਂ ਨਵਜੋਤ ਸਿੰਘ ਸਿੱਧੂ ਦੇ ਕੋਲੋਂ ਵਿਭਾਗ ਵਾਪਸ ਲਿਆ ਗਿਆ ਸੀ ਤੇ ਉਸ ਸਮੇਂ ਬ੍ਰਹਮ ਮਹਿੰਦਰਾ ਨੂੰ ਵਿਭਾਗ ਦਿੱਤਾ ਗਿਆ ਸੀ ਹਾਈ ਕਮਾਨ ਦੇ ਕੋਲੋਂ, ਜਿਹੜਾ ਕਿ ਇਹ ਦਬਾਅ ਬਣਿਆ ਸੀਗਾ। ਸੋ ਇਸੇ ਤਰ੍ਹਾਂ ਹੀ ਹੁਣ ਸੰਜੀਵ ਅਰੋੜਾ ਨੂੰ ਇਹ ਸਥਾਨਕ ਸਰਕਾਰਾਂ ਦਾ ਵਿਭਾਗ ਦੇ ਦਿੱਤਾ ਗਿਆ। ਜਿਵੇਂ ਹੀ ਕੇਜਰੀਵਾਲ ਪੰਜਾਬ ਆਉਂਦੇ ਨੇ ਤਾਂ ਉਸ ਤੋਂ ਬਾਅਦ ਇਹ ਫੇਰ ਬਦਲ ਹੋਣਾ ਸ਼ੁਰੂ ਹੋ ਗਿਆ। ਪੰਜਾਬ ਦੇ ਵਿੱਚ ਹਲਚਲ ਮਚ ਗਈ। ਜੋ ਪਹਿਲਾਂ ਡਾਕਟਰ ਰਵੀ ਜੋਤ ਕੋਲ ਸੀ ਇਹ ਵਿਭਾਗ, ਉਸ ਤੋਂ ਵਾਪਸ ਲੈ ਲਿਆ ਗਿਆ। ਕੈਬਨਿਟ ਮੰਤਰੀ ਸੰਜੀਵ ਅਰੋੜਾ ਕੋਲ ਪਹਿਲਾਂ ਵੀ ਊਰਜਾ, ਉਦਯੋਗ ਅਤੇ ਵਣਜ ਵਿਭਾਗ ਜਿਹੜੇ ਸ਼ਾਮਲ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵਿਭਾਗੀ ਫੇਰ ਬਦਲ ਨੂੰ ਹਰੀ ਝੰਡੀ ਦਿੱਤੀ। ਸੰਜੀਵ ਅਰੋੜਾ ਨੇ ਰਾਜ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ। ਅਰੋੜਾ ਨੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਵਿੱਚ ਜਿੱਤ ਦਰਜ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਗਿਆ। ਅਠਾਈ ਜੂਨ ਦੋ ਹਜ਼ਾਰ ਪੱਚੀ ਨੂੰ ਬਤੌਰ ਵਿਧਾਇਕ ਬਣੇ ਤੇ ਤਿੰਨ ਜੁਲਾਈ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੇ ਮੰਤਰੀ ਮੰਡਲ ਦੀ ਸਹੁੰ ਚੁੱਕੀ। ਪੰਜਾਬ ਸਰਕਾਰ ਨੇ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਵਿਭਾਗੀ ਫੇਰ ਬਦਲ ਦੇ ਦੌਰਾਨ ਸੰਜੀਵ ਅਰੋੜਾ ਨੂੰ ਊਰਜਾ ਮੰਤਰਾਲਾ ਸੌਂਪ ਦਿੱਤਾ ਸੀ, ਜੋ ਪਹਿਲਾਂ ਹਰਭਜਨ ਸਿੰਘ ਈਟੀਓ ਕੋਲ ਸੀ। ਸਰਕਾਰ ਵੱਲੋਂ ਸੰਜੀਵ ਅਰੋੜਾ ਦੇ ਹੱਥ ਕਾਫੀ ਮਜ਼ਬੂਤ ਕੀਤੇ ਜਾ ਰਹੇ ਹਨ। ਚਰਚੇ ਹਨ ਕਿ ਆਉਂਦੇ ਦਿਨਾਂ 'ਚ ਅਰੋੜਾ ਨੂੰ ਇੱਕ ਹੋਰ ਮਹਿਕਮਾ ਵੀ ਸੌਂਪਿਆ ਜਾ ਸਕਦਾ ਹੈ। ਸੰਜੀਵ ਅਰੋੜਾ ਹਿੰਦੂ ਚਿਹਰਾ ਵੀ ਹਨ ਅਤੇ ਆਗਾਮੀ ਚੋਣਾਂ ਦੇ ਮੱਦੇਨਜ਼ਰ ਉਹਨਾਂ ਨੂੰ ਤਾਕਤਵਰ ਵੀ ਬਣਾਇਆ ਜਾ ਰਿਹਾ ਹੈ। ਉਹ ਸਨਅਤੀ ਖਿੱਤੇ ਨਾਲ ਵੀ ਤਾਅਲੁਕ ਰੱਖਦੇ ਹਨ ਤੇ ਚੰਗੇ ਪੈਸੇ ਵਾਲੇ ਸਰਮਾਏਦਾਰ ਹਨ। ਭਾਜਪਾ ਤਰਫੋਂ ਪੰਜਾਬ 'ਚ ਆਪਣੇ ਸਿਆਸੀ ਪੈਰ ਪਸਾਰਨੇ ਸ਼ੁਰੂ ਕੀਤੇ ਹਨ ਅਤੇ ਸ਼ਹਿਰੀ ਖਿੱਤੇ ਨੂੰ ਟੱਕਰ ਦੇਣ ਲਈ ਆਪ ਸਰਕਾਰ ਨੇ ਸੰਜੀਵ ਅਰੋੜਾ ਨੂੰ ਇਹ ਵੱਧ ਪਾਵਰਾਂ ਦਿੱਤੀਆਂ ਨੇ, ਜੋ ਸੰਜੀਵ ਅਰੋੜਾ ਨੂੰ ਤਾਕਤਵਰ ਬਣਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਕਿ ਤਰਨ ਤਾਰਨ ਦੇ ਵਿੱਚ ਵੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਹਰਮੀਤ ਸੰਧੂ ਨੂੰ ਤੁਸੀਂ ਜਿਤਾ ਦਿਓ, ਉਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾਵੇਗਾ। ਸੋ ਹਰਮੀਤ ਸੰਧੂ ਨੂੰ ਵੀ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਜਿਹੜਾ ਰਵੀ ਜੋਤ ਕੋਲ ਬਾਕੀ ਬਚੇ ਵਿਭਾਗ ਨੇ, ਉਹ ਵਾਪਸ ਲੈ ਲਏ ਜਾਣਗੇ ਤੇ ਉਹ ਨਵੇਂ ਮੰਤਰੀ ਮੰਡਲ ਵਿੱਚ ਸ਼ਾਮਲ ਹੋਏ ਹਰਮੀਤ ਸੰਧੂ ਨੂੰ ਦੇ ਦਿੱਤੇ ਜਾਣਗੇ, ਜੋ ਚਰਚਾਵਾਂ ਨੇ। ਸੋ ਪੰਜਾਬ ਦੇ ਵਿੱਚ ਸੱਤਵੀਂ ਵਾਰ ਫੇਰ ਬਦਲ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਫੇਰ ਬਦਲ ਨੂੰ ਜਿਹੜਾ ਕੱਲ੍ਹ ਹੀ ਮੀਟਿੰਗ ਬੁਲਾ ਕੇ ਤੇ ਇੱਕੋ ਦਮ ਐਲਾਨ ਕਰ ਦਿੱਤਾ ਤੇ ਸਥਾਨਕ ਸਰਕਾਰਾਂ ਵਿਭਾਗ ਜਿਹੜਾ ਰਵੀ ਜੋਤ ਕੋਲੋਂ ਵਾਪਸ ਲੈਣ ਵਾਸਤੇ ਐਲਾਨ ਕਰ ਦਿੱਤਾ। ਸੋ ਰਵੀ ਜੋਤ ਦੇ ਕੋਲ ਹੁਣ ਸਿਰਫ ਇੱਕ ਵਿਭਾਗ ਰਹਿ ਗਿਆ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਉਹ ਵਿਭਾਗ ਵੀ ਉਹਨਾਂ ਕੋਲੋਂ ਵਾਪਸ ਲੈ ਕੇ ਉਹਨਾਂ ਨੂੰ ਮੰਤਰੀ ਮੰਡਲ ਵਿੱਚੋਂ ਬਾਹਰ ਕਰਨ ਦੀ ਤਿਆਰੀ ਕਰ ਰਹੀ ਹੈ ਸਰਕਾਰ। ਜਿਸ ਤਰ੍ਹਾਂ ਕੁਲਦੀਪ ਸਿੰਘ ਧਾਲੀਵਾਲ ਨਾਲ ਹੋਇਆ ਸੀ, ਕੁਲਦੀਪ ਸਿੰਘ ਧਾਲੀਵਾਲ ਨੂੰ ਦੋ ਵਾਰ ਵਿਭਾਗ ਉਹਨਾਂ ਦੇ ਬਦਲੇ ਗਏ, ਆਖਿਰ ਉਹਨਾਂ ਦੇ ਕੋਲੋਂ ਵਿਭਾਗ ਵਾਪਸ ਲੈ ਲਿਆ ਗਿਆ ਤੇ ਉਹਨਾਂ ਨੂੰ ਸਿਰਫ ਤੇ ਸਿਰਫ ਵਿਧਾਇਕ ਹੀ ਰਹਿਣ ਦਿੱਤਾ ਗਿਆ। ਸੋ ਡਾਕਟਰ ਰਵੀ ਜੋਤ ਜਿਹੜੇ ਕਿ ਦੁਆਬੇ ਖੇਤਰ ਨਾਲ ਸੰਬੰਧ ਰੱਖਦੇ ਨੇ ਔਰ ਬਹੁਤ ਇੱਕ ਨੌਜਵਾਨ ਚਿਹਰਾ ਨੇ ਔਰ ਇੱਕ ਦਲਿਤ ਆਗੂ ਨੇ, ਜਿਨ੍ਹਾਂ ਦੇ ਕੋਲੋਂ ਇਹ ਵਿਭਾਗ ਵਾਪਸ ਲੈ ਲਿਆ ਗਿਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸੰਜੀਵ ਅਰੋੜਾ ਨੂੰ ਜਿਹੜਾ ਪਾਵਰਫੁਲ ਬਣਾਇਆ ਜਾ ਰਿਹਾ ਹੈ, ਜੋ ਕੇਜਰੀਵਾਲ ਦੇ ਵੱਲੋਂ ਸੰਜੀਵ ਅਰੋੜਾ ਨਾਲ ਕਮਿਟਮੈਂਟ ਹੋਈਆਂ ਨੇ, ਉਹਨਾਂ ਨੂੰ ਪੂਰਾ ਕਰਨ ਵਾਸਤੇ ਇਹ ਜਿਹੜੀ ਹੈ ਸਭ ਤੋਂ ਵੱਡੀ ਕਾਰਵਾਈ ਕੀਤੀ ਗਈ ਹੈ ਪੰਜਾਬ ਦੇ ਵਿੱਚ, ਜੋ ਕੈਬਨਿਟ ਦਾ ਵੱਡਾ ਫੇਰਬਦਲ ਹੋਇਆ ਹੈ।